ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਕੁਛ ਹੀ ਦੇਰ ਚ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚ ਰਹੇ ਨੇ ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਨੇ, ਵਰਕਰ ਨੇ, ਕਾਫੀ ਵੱਡੀ ਮਾਤਰਾ ਵਿੱਚ ਇੱਥੇ ਆਏ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਨੇ। ਤੇ ਜੇ ਗੱਲ ਕੀਤੀ ਜਾਵੇ ਜਲੰਧਰ ਚੋਣਾਂ ਦੀ ਤੇ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਸਿਆਸੀ ਅਖਾੜਾ ਵੀ ਭਖਿਆ ਹੋਇਆ ਹੈ। ਫਿਲਹਾਲ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਮਨੀ ਚੋਣਾਂ ਇੱਕ ਵਾਰ ਫਿਰ ਤੋਂ ਆ ਗਈਆਂ। ਪਿਛਲੇ ਸਾਲ ਵੀ ਜਿਮਨੀ ਚੋਣਾਂ ਹੋਈਆਂ ਸੀ, ਉਹ ਲੋਕ ਸਭਾ ਚੋਣਾਂ ਸੀਗੀਆਂ, ਹੁਣ ਵਿਧਾਨ ਸਭਾ ਚੋਣਾਂ ਨੇ। ਕਿਵੇਂ ਦੇਖਦੇ ਹੋ, ਕਿਵੇਂ ਦੇ ਰੁਝਾਨ ਰਹਿਣਗੇ?
ਬਹੁਤ ਵਧੀਆ ਰੁਝਾਨ ਆ ਜੀ। ਆਮ ਆਦਮੀ ਪਾਰਟੀ ਦੇ ਹੱਕ ਵਿੱਚ ਲੋਕ ਫਤਵਾ ਦੇਣ ਲਈ ਬੜੇ ਤਿਆਰ ਨੇ। ਅਸੀਂ ਕਾਫੀ ਦਿਨਾਂ ਤੋਂ ਜਲੰਧਰ ਪੱਛਮੀ ਦੇ ਵਿੱਚ ਘੁੰਮ ਰਹੇ ਹਾਂ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆਮ ਆਦਮੀ ਪਾਰਟੀ ਨੂੰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ, ਜਦਕਿ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ। ਕਾਂਗਰਸ ਪਾਰਟੀ ਨੇ ਇਸ ਹਲਕੇ ਦੇ ਵਿੱਚ ਕੁਝ ਵੀ ਨਹੀਂ ਕੀਤਾ। ਤੇ ਬਾਕੀ ਜਿਹੜੀ ਰਹੀ ਗੱਲ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਸੀ ਸੀਤਲ ਅੰਗੁਰਾਲ, ਉਸ ਨੇ ਵਿਧਾਇਕ ਵਿਧਾਇਕ ਵਜੋਂ ਇਸ ਪੱਛਮੀ ਹਲਕੇ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ ਔਰ ਆਪਣੀ ਡਿਵੈਲਪਮੈਂਟ ਦਾ ਕੰਮ ਕੀਤਾ। ਇਸ ਕਰਕੇ ਹੁਣ ਅਸੀਂ ਵੇਖ ਰਹੇ ਹਾਂ ਕਿ ਇੱਥੇ ਇੱਕ ਬਹੁਤ ਸਾਰੇ ਕੰਮ ਆ ਜਿਹੜੇ ਹੋਣ ਵਾਲੇ ਨੇ, ਤੇ ਹੁਣ ਸਾਡਾ ਜਿਹੜਾ ਮਹਿੰਦਰ ਭਗਤ ਜੀ ਆ, ਉਹਨੂੰ ਸਾਡੇ ਇਹ ਜਿਹੜੇ ਜਲੰਧਰ ਪੱਛਮੀ ਦੇ ਲੋਕ ਆ ਵਿਧਾਇਕ ਬਣਾ ਕੇ ਸਰਕਾਰ ਦੇ ਵਿੱਚ ਭੇਜਣਗੇ, ਔਰ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਅਸੀਂ ਇੱਥੇ ਵੇਖ ਰਹੇ ਹਾਂ ਜਿਹੜੇ ਹੋਣ ਵਾਲੇ ਨੇ, ਉਹ ਅਸੀਂ ਸਾਰੇ ਪਹਿਲ ਦੇ ਆਧਾਰ ਤੇ ਕਰਵਾਵਾਂਗੇ।
ਸਰ, ਬਾਕੀ ਜਿਹੜੀ ਪਾਰਟੀਆਂ ਕਹਿ ਰਹੀਆਂ ਕਿ ਦੂਸਰੀ ਪਾਰਟੀ ਤੋਂ ਕੈਂਡੀਡੇਟ ਲਿਆ ਕੇ ਜਿਹੜਾ ਇਲੈਕਸ਼ਨ ਲੜਾਏ ਜਾਂਦੇ, ਕਹਿੰਦੇ ਦਲ ਬਦਲੂਆਂ ਦਾ ਦੌਰ ਚੱਲ ਰਿਹਾ ਹੈਗਾ, ਕਿਉਂਕਿ ਸ਼ੀਤਲ ਅੰਗੁਰਾਲ ਬੀਜੇਪੀ ਤੋਂ ਆਏ, ਆਮ ਆਦਮੀ ਪਾਰਟੀ ਇਲੈਕਸ਼ਨ ਲੜੇ, ਵਿਧਾਇਕ ਬਣੇ, ਬੀਜੇਪੀ 'ਚ ਚਲੇ ਗਏ। ਐਦਾਂ ਹੀ ਕਾਂਗਰਸ ਤੋਂ ਸੁਸ਼ੀਲ ਕੁਮਾਰ ਰਿੰਕੂ ਆਏ, ਸਾਂਸਦ ਬਣੇ, ਬੀਜੇਪੀ 'ਚ ਚਲੇ ਗਏ। ਕਾਰਨ ਕੀ ਆਖਿਰ ਕਿ ਇਹ ਲੋਕ ਕਾ- ਕਿਉਂ ਗਏ? ਕਿਉਂਕਿ ਇਹਨਾਂ ਦੀ ਤਾਂ ਆਪਸੀ ਤਕਰਾਰ ਬੜੀ ਸੀ।
ਦੇਖੋ ਜੀ, ਆਪੋ ਆਪਣੀ ਮਾਨਸਿਕਤਾ। ਰਿੰਕੂ ਜੀ ਨੂੰ ਪਾਰਟੀ ਨੇ ਬੜਾ ਮਾਣ ਦਿੱਤਾ। ਉਹ ਐਮਐਲਏ ਦੀ ਚੋਣ ਹਾਰ ਗਏ ਸੀ ਔਰ ਪੂਰੇ ਪੰਜਾਬ ਨੇ, ਪੂਰੀ ਪਾਰਟੀ ਨੇ ਜ਼ੋਰ ਲਾ ਕੇ ਉਹਨਾਂ ਨੂੰ ਐਮਪੀ ਬਣਾਇਆ। ਫਿਰ ਦੂਸਰੀ ਵਾਰ ਉੱਤੇ ਭਰੋਸਾ ਕੀਤਾ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਪਰ ਉਹ ਫਿਰ ਵੀ ਬੀਜੇਪੀ ਦੇ ਵਿੱਚ ਚਲੇ ਗਏ। ਉਹਨਾਂ ਨੇ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਨੁਕਸਾਨ ਨਹੀਂ ਕੀਤਾ, ਆਪਣੇ ਫਿਊਚਰ ਦਾ ਨੁਕਸਾਨ ਕੀਤਾ। ਇਸ ਕਰਕੇ ਇਹ ਉਹਨਾਂ ਲਈ ਇੱਕ ਮਾੜੀ ਗੱਲ ਆ। ਤੇ ਹੁਣ ਸਾਡੇ ਜਿਹੜੇ ਜਲੰਧਰ ਪੱਛਮੀ ਦੇ ਲੋਕ ਆ, ਉਹ ਸਾਰਾ ਦੱਸ ਦੇਣਗੇ ਕਿ ਕਿ ਇਹ ਲੋਕ ਆਮ ਆਦਮੀ ਪਾਰਟੀ ਨਾਲ ਖੜੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਚੰਗੀ ਕਾਰਜ ਕੁਸ਼ਲਤਾ ਜਿਹੜੀ ਉਹਦੇ ਨਾਲ ਖੜੇ ਨੇ।
ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ ਆਮ ਆਦਮੀ ਪਾਰਟੀ ਕਾਂਗਰਸ ਤੇ ਆਰੋਪ ਲਗਾ ਰਹੀ ਹੈ। ਕਾਂਗਰਸ ਵਾਲਿਆਂ ਨਾਲ ਗੱਲ ਕੀਤੀ ਜਾਂਦੀ ਹੈ, ਉਹਨਾਂ ਦੇ ਕੈਂਡੀਡੇਟ ਨਾਲ, ਉਹ ਕਹਿ ਰਹੇ ਨੇ ਅਗਰ ਜਿਹੜੇ ਆਰੋਪ ਨੇ ਸਾਬਿਤ ਹੁੰਦੇ ਨੇ, ਸਰਕਾਰ ਢਾਈ ਸਾਲਾਂ ਤੋਂ ਇਹਨਾਂ ਦੀ ਹੈ, ਅਗਰ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਦੇਖੋ ਜੀ, ਸੱਤ ਸੌ ਸੱਠ ਕਰੋੜ ਦਾ ਸਕੈਮ ਕੀਤਾ ਕੈਪਟਨ ਸਰਕਾਰ ਨੇ ਔਰ ਉਹ ਜਿਹੜਾ ਪ੍ਰੋਸੈਸ ਆ ਉਹ ਚੱਲ ਰਿਹਾ। ਦੇਖੋ, ਜਿਹੜੇ ਸਾਡੇ ਕਾਨੂੰਨ ਦਾ ਸਿਸਟਮ ਆ, ਸਾਡੀਆਂ ਅਦਾਲਤਾਂ ਦਾ ਸਿਸਟਮ ਆ, ਇਹਨੂੰ ਥੋੜਾ ਟਾਈਮ ਲੱਗਦਾ, ਲੰਬਾ ਚਲਾ ਜਾਂਦਾ ਤੇ ਪਰ ਸਾਡੀ ਸਰਕਾਰ ਲੱਗੀ ਵੀ ਆ ਔਰ ਦੁੱਧ ਦੁੱਧ ਪਾਣੀ ਦਾ ਪਾਣੀ ਕਰਾ ਹੋਊਗਾ।
ਸ਼ੀਤਲ ਅੰਗੁਰਾਲ ਕੱਲ ਲਾਈਵ ਹੋਏ, ਬਹੁਤ ਸੇ ਵੱਡੇ ਆਰੋਪ ਲਗਾਏ ਨੇ ਉਹਨਾਂ ਨੇ। ਆਮ ਆਦਮੀ ਪਾਰਟੀ 'ਚ ਸੀਗੇ ਤੇ ਉਦੋਂ ਆਮ ਆਦਮੀ ਪਾਰਟੀ ਦੇ ਗੁਣ ਵੀ ਗਾਉਂਦੇ ਰਹੇ, ਵਿਧਾਨ ਸਭਾ 'ਚ ਵੀ ਦੇਖਿਆ। ਹੁਣ ਆਰੋਪ ਵੀ ਲਗਾ ਰਹੇ ਨੇ, ਕਹਿ ਰਹੇ ਕਿ ਕੁਝ ਰਿਕਾਰਡਿੰਗਸ ਵੀ ਨੇ। ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਜਿਮਨੀ ਚੋਣ ਦੇ ਵਿੱਚ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ ਕਿਸੇ ਤਰ੍ਹਾਂ ਦੀ ਬਦਨਾਮ ਕਰਨ ਦੀ?
ਦੇਖੋ ਜੀ, ਸ਼ੀਤਲ ਅੰਗੁਰਾਲ ਜੀ ਉਹ ਇਨਸਾਨ ਨੇ ਜਿਹੜੇ ਜਦੋਂ ਆਮ ਆਦਮੀ ਪਾਰਟੀ 'ਚ ਸੀ, ਸਭ ਤੋਂ ਵੱਧ ਜੇ ਭਾਜਪਾ ਦੇ ਖਿਲਾਫ ਬੋਲੇ, ਭਾਜਪਾ ਨੂੰ ਮਾੜਾ ਕਿਹਾ, ਭਾਜਪਾ ਦੇ ਲੀਡਰਾਂ ਦੇ ਖਿਲਾਫ ਬੋਲੇ, ਤਾਂ ਉਹ ਸ਼ੀਤਲ ਅੰਗੁਰਾਲ ਜੀ ਬੋਲੇ ਔਰ ਅੱਜ ਉਸੇ ਭਾਜਪਾ ਤੋਂ ਟਿਕਟ ਲੜ ਰਹੇ ਆ। ਜਿਹੜੇ ਇਸ ਤਰ੍ਹਾਂ ਦੇ ਕਿਰਦਾਰ ਦੇ ਅਨਸਾਰ ਹੁੰਦੇ ਆ, ਉਹਨਾਂ ਦੇ ਮੇਰੇ ਮੇਰੇ ਕਹਿਣ ਤੋਂ ਭਾਵ ਕੋਈ ਬਹੁਤੀ ਧਿਆਨ ਦੇਣ ਦੀ ਜ਼ਰੂਰਤ ਨਹੀਂ।
ਲੋਟਸ ਆਪਰੇਸ਼ਨ ਨੂੰ ਲੈ ਕੇ ਵੀ ਉਹਨਾਂ ਨੇ ਆਰੋਪ ਲਗਾਏ ਸੀ, ਐਫ ਆਈ ਆਰ ਦਰਜ ਹੋਈ। ਹੁਣ ਕਿਵੇਂ ਦੇਖਦੇ ਕਿ ਲੋਟਸ ਆਪਰੇਸ਼ਨ ਸਕਸੈਸਫੁਲ ਹੋਇਆ ਕਿ ਅਨਸਕਸੈਸਫੁਲ ਰਿਹਾ?
ਦੇਖੋ, ਇਹ ਹੁਣ ਲੋਕ ਫੈਸਲਾ ਕਰਨਗੇ ਜੀ। ਸ਼ੀਤਲ ਅੰਗੁਰਾਲ ਜੀ ਨੇ ਲੋਟਸ ਆਪਰੇਸ਼ਨ ਨੂੰ ਲੈ ਕੇ ਕਿੰਨਾ ਬੋਲੇ, ਵਿਧਾਨ ਸਭਾ 'ਚ ਬੋਲੇ, ਮੀਡੀਆ ਤੇ ਬੋਲੇ, ਡਿਬੇਟਾਂ 'ਚ ਬੋਲੇ ਔਰ ਅੱਜ ਉਸੇ ਲੋਟਸ ਦੇ ਨਾਲ ਚਲੇ ਗਏ।
ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਆ ਰਹੇ ਨੇ, ਇੱਥੋਂ ਰੋਡ ਸ਼ੋਅ ਕਰਨਗੇ ਤੇ ਪੈਦਲ ਹੀ ਨਿਕਲਣਗੇ?
ਗੱਡੀ ਤੇ ਜਾਣਗੇ ਜੀ, ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣਗੇ, ਉਸ ਤੋਂ ਬਾਅਦ ਅਗਲਾ ਸਾਡਾ ਜਿਹੜਾ ਪ੍ਰੋਗਰਾਮ ਬਣਿਆ ਜਿੱਥੋਂ ਤੱਕ ਦਾ, ਉੱਥੋਂ ਤੱਕ ਗੱਡੀ ਤੇ ਜਾ ਕੇ ਰੋਡ ਸ਼ੋਅ ਕਰਨਗੇ।
ਹੋਰ ਵੀ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਨੇ। ਸਰ, ਕਿਵੇਂ ਦੇਖ ਰਹੇ ਹੋ, ਸੌਰੀ ਵਿਧਾਇਕ ਜੀ, ਕਿਵੇਂ ਦੇਖ ਰਹੇ ਹੋ ਇਸ ਸਮੇਂ ਜਿਹੜਾ ਮਾਹੌਲ ਭਖਿਆ ਹੋਇਆ ਹੈ ਤੇ ਲੱਗ ਰਿਹਾ ਹੈ ਕਿ ਇਸ ਵਾਰ ਜਿਹੜਾ ਆਮ ਆਦਮੀ ਪਾਰਟੀ ਸੀਟ ਕੱਢ ਪਾਈ, ਕਿਉਂਕਿ ਲੋਕ ਸਭਾ ਦੇ ਵਿੱਚ ਰੁਝਾਨ ਕੁਝ ਹੋਰ ਰਹੇ?
ਦੇਖੋ, ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ, ਲੋਕ ਕੰਮ ਚਾਹੁੰਦੇ ਨੇ, ਲੋਕ ਮੁੱਦਿਆਂ ਦੀ ਰਾਜਨੀਤੀ ਚਾਹੁੰਦੇ ਆ। ਇਹ ਪਹਿਲਾਂ ਪਹਿਲਾਂ ਲੋਕ ਨਸ਼ਿਆਂ ਦੇ ਨਾਲ ਹੋਰ ਦੌਰ ਚੱਲਦੇ ਸੀਗੇ, ਉਹ ਬੰਦ ਹੋ ਗਏ ਆ। ਆਮ ਆਦਮੀ ਪਾਰਟੀ ਕੰਮਾਂ ਦੀ ਗੱਲ ਕਰਦੀ ਆ, ਮੁੱਦਿਆਂ ਦੀ ਗੱਲ ਕਰਦੀ ਕਰਦੀ ਆ, ਤਾਂ ਕਰਕੇ ਲੋਕ ਵੋਟ ਪਾਉਂਦੇ ਆ ਆਮ ਆਦਮੀ ਪਾਰਟੀ ਨੂੰ। ਇਕੱਲੀ ਆਮ ਆਦਮੀ ਪਾਰਟੀ ਆ ਜਿਹਨੇ ਪੰਜਾਬ ਦੇ ਵਿੱਚੋਂ ਰਾਜਨੀਤੀ ਦੇ ਵਿੱਚ ਨਸ਼ਾ ਖਤਮ ਕਰਤਾ। ਨਹੀਂ ਦੂਸਰੀਆਂ ਸ਼੍ਰੋਮਣੀ ਅਕਾਲੀ ਦਲ ਹੁੰਦਾ ਸੀਗਾ, ਜਿਹੜੀ ਧਾਰਮਿਕ ਚੋਣਾਂ ਹੁੰਦੇ ਸੀ ਉਹਦੇ ਵਿੱਚ ਵੀ ਨਸ਼ਾ ਚਲਾ ਦਿੰਦਾ ਸੀਗਾ। ਇਸ ਕਰਕੇ ਕੰਮਾਂ ਦੀ ਗੱਲ ਕਰਨ ਵਾਲੀ ਪਾਰਟੀ ਆ, ਲੋਕਾਂ ਵਿੱਚੋਂ ਨਿਕਲੀ ਹੋਈ ਪਾਰਟੀ ਆ, ਲੋਕਾਂ ਦੀ ਗੱਲ ਕਰਦੀ ਆ, ਇਹ ਤਾਂ ਕਰਕੇ ਜਿਹੜੇ ਲੋਕ ਆ ਇਹਨੂੰ ਪਸੰਦ ਕਰਦੇ।
ਬਿਲਕੁਲ, ਤੁਸੀਂ ਨਸ਼ੇ ਦਾ ਮੁੱਦਾ ਹੁਣੇ ਦੱਸਿਆ ਹੈ ਕਿ ਨਸ਼ਾ ਜਿਹੜਾ ਖਤਮ ਕਰ ਦਿੱਤਾ, ਪਰ ਜਲੰਧਰ ਵੈਸਟ ਹਲਕੇ 'ਚ ਨਸ਼ੇ ਦੀ ਤਾਂ ਭਰਮਾਰ ਹੈ, ਕਿਉਂਕਿ ਬਹੁਤ ਸਾਰੇ ਆਰੋਪ ਕਾਂਗਰਸੀ ਜਿਹੜੇ ਸਾਂਸਦ ਨੇ ਚਰਨਜੀਤ ਚੰਨੀ, ਉਹਨਾਂ ਨੇ ਵੀ ਲਗਾਏ ਨੇ। ਕਹਿੰਦੇ ਸ਼ੀਤਲ ਤੇ ਜਿਹੜੇ ਆਪਣੇ ਸੁਸ਼ੀਲ ਕੁਮਾਰ ਰਿੰਕੂ ਨੇ, ਇਹਨਾਂ ਨੇ ਗੜ੍ਹ ਬਣਾ ਰੱਖਿਆ ਹੈ ਤੇ ਵਿੱਚ ਹੀ ਕਿਤੇ ਨਾ ਕਿਤੇ ਜਿਹੜਾ ਰਮਨ ਅਰੋੜਾ ਜੀ ਦਾ ਨਾਮ ਵੀ ਲਿਆਂਦੇ ਨੇ ਤੇ ਉਹ ਕਹਿ ਰਹੇ ਨੇ ਉਹ ਵੀ ਸਹਿਯੋਗੀ ਨੇ। ਤੁਹਾਨੂੰ ਕੀ ਲੱਗਦਾ ਹੈ ਜਿਹੜਾ ਨਸ਼ਾ ਜਿਹੜਾ ਜਲੰਧਰ ਵੈਸਟ ਹਲਕੇ 'ਚ ਕਿਹਨਾਂ ਵੱਲੋਂ ਆਇਆ ਹੈ?
ਇਹ ਦੇਖੋ, ਲੰਮੇ ਸਮੇਂ ਤੋਂ ਜਦੋਂ ਕਿਸੇ ਚੀਜ਼ ਦੀ ਜੜ ਲੱਗ ਜੇ ਨਾ ਜੀ, ਉਹ ਹੌਲੀ ਹੌਲੀ ਖਤਮ ਹੁੰਦੀ ਆ। ਆਮ ਆਦਮੀ ਪਾਰਟੀ ਭਾਵੇਂ ਗੈਂਗਸਟਰ ਹੋਣ, ਖਤਮ ਕਰਨ ਲੱਗੇ ਹੋਏ ਨੇ, ਨਸ਼ਾ ਹੋਵੇ, ਸਾਡਾ ਇੱਕ ਵੀ ਜਾਣੀ ਕਿ ਵਲੰਟੀਅਰ, ਕਿਉਂ ਕਿਰਤੀ ਲੋਕ ਨੇ ਸਾਡੇ ਨਾਲ ਸਾਰੇ ਜੁੜੇ ਹੋਏ, ਸਾਡਾ ਕੋਈ ਐਮਐਲਏ ਇਹ ਸੋਚ ਵੀ ਨਹੀਂ ਸਕਦਾ ਹੈਗਾ। ਇਸ ਕਰਕੇ ਲੱਗੇ ਹੋਏ ਆ, ਪੁਲਿਸ ਦੇ ਉੱਪਰ ਵੀ ਬੜੀ ਨੱਥ ਪਾਈ ਜਾ ਰਹੀ ਹੈ। ਯਾਨੀ ਕਿ ਮਾਨ ਸਾਹਿਬ ਦਿਲੋਂ ਲੱਗੇ ਹੋਏ ਨੇਗੇ, ਨਸ਼ਾ ਅਸੀਂ ਪੰਜਾਬ ਦੇ ਵਿੱਚੋਂ ਖਤਮ ਕਰਕੇ ਦਵਾਂਗੇ।
ਬਿਲਕੁਲ, ਕਿਉਂਕਿ ਮਾਨ ਸਾਹਿਬ ਨੇ ਪੁਲਿਸ ਨੂੰ ਜਿਹੜਾ ਸਖਤ ਆਦੇਸ਼ ਵੀ ਦਿੱਤੇ ਨੇ, ਡੀਜੀਪੀ ਗੌਰਵ ਯਾਦਵ ਨੇ ਮੀਟਿੰਗ ਵੀ ਕੀਤੀ ਹੈ ਪਿਛਲੀ ਵਾਰ। ਉਹਨਾਂ ਨੇ ਕਿਹਾ ਕਿ ਜਿਹੜਾ ਨਸ਼ੇ ਦੇ ਜਿਹੜੇ ਵਪਾਰੀ ਨੇ, ਨਸ਼ੇ ਦੇ ਜਿਹੜੇ ਸੌਦਾਗਰ ਨੇ, ਉਹਨਾਂ ਨੂੰ ਜਿਹੜਾ ਫੜਿਆ ਜਾ ਰਿਹਾ ਹੈ। ਕਈ ਜਗ੍ਹਾ ਤੋਂ ਹੀਰੋਇਨ ਫੜੀ ਜਾ ਰਹੀ ਹੈ, ਕਈ ਜਗ੍ਹਾ ਤੋਂ ਚਿੱਟਾ ਫੜਿਆ ਜਾ ਰਿਹਾ ਹੈ। ਇਹ ਜਿਹੜਾ ਅਗਰ ਤੁਹਾਡੇ ਇੱਥੋਂ ਦੀ ਜਲੰਧਰ ਵੈਸਟ ਹਲਕੇ ਦੀ ਅਗਰ ਆਪਾਂ ਨਸ਼ੇ ਦੀ ਗੱਲ ਕਰੀਏ, ਕਿਉਂਕਿ ਇੱਥੇ ਨਸ਼ਾ ਬਹੁਤ ਹੈ, ਇਹਨੂੰ ਕਿਵੇਂ ਖਤਮ ਕਰੋਗੇ?
ਤੇ ਦੇਖੋ, ਪਹਿਲਾਂ ਦੱਸ ਕੇ ਹਟਿਆ, ਇਹ ਪੁਰਾਣੇ ਇਹਨਾਂ ਦੇ ਲੀਡਰਾਂ ਦੇ ਪਾਲੇ ਹੁੰਦੇ ਸੀਗੇ ਬੰਦੇ, ਤੇ ਇਹਨਾਂ ਇਹਨਾਂ ਦੇ ਜਦੋਂ ਜਦੋਂ ਕੋਈ ਫੜਿਆ ਜਾਂਦਾ, ਕੋਈ ਅਕਾਲੀ ਦਲ ਦਾ ਨਿਕਲਦਾ, ਕੋਈ ਕਾਂਗਰਸ ਦਾ ਵੱਡਾ ਲੀਡਰ ਨਿਕਲਦਾ, ਜਾਂ ਉਹਨਾਂ ਦਾ ਕੋਈ ਪਿਛੋਕੜ ਵਾਲਾ ਜਾਣੀ ਕੋਈ ਰਿਸ਼ਤੇਦਾਰ ਨਿਕਲਦਾ। ਸਾਡੀ ਆਮ ਆਦਮੀ ਪਾਰਟੀ ਦਾ ਬੰਦਾ ਕੋਈ ਸਿਫਾਰਸ਼ ਨਹੀਂ ਕਰਦਾ ਨਸ਼ੇ ਦੀ, ਭਾਵੇਂ ਸਾਡਾ ਆਪ ਦਾ ਬੰਦਾ ਹੋਵੇ, ਮਾਨ ਸਾਹਿਬ ਨੇ ਅੰਦਰ ਦਿੱਤਾ, ਭਾਵੇਂ ਕੋਈ ਐਮਐਲਏ ਗਲਤੀ ਕਰੇ, ਕੋਈ ਮੰਤਰੀ ਕਰੇ। ਇਸ ਕਰਕੇ ਦਿਲੋਂ ਲੱਗੇ ਹੋਏ ਆ। ਦੇਖੋ, ਲੰਮੇ ਸਮੇਂ ਦਾ ਜਦੋਂ ਰੋਗ ਹੋਵੇ ਨਾ, ਉਹ ਰੋਗ ਹੌਲੀ ਹੌਲੀ ਠੀਕ ਹੁੰਦਾ, ਪਰ ਠੀਕ ਕਰ ਲਾਂਗੇ।